15 ਸਾਲ ਹੋ ਗਏ ਢੋਲੇਵਾਲ, ਜਦੋਂ ਵੀ ਬਰਸਾਤ ਆਉਂਦੀ ਹੈ ਸਭ ਤੋਂ ਪਹਿਲਾਂ ਇਹੀ ਗੱਲ ਹੁੰਦੀ ਹੈ ਜੀ, ਨਿਊਜ਼ ਚੈਨਲ ਦੇ ਵਿੱਚ ਢੋਲੇਵਾਲ ਡੁੱਬ ਗਿਆ। 15 ਸਾਲ ਹੋ ਗਏ ਇਸ ਚੀਜ਼ ਨੂੰ ਦੇਖਦੇ। ਜਿਹੜਾ ਵੀ ਕੌਂਸਲਰ ਆ ਉਹਨੂੰ ਇਹ ਚਾਹੀਦੀ ਆ ਵੀ ਕਮ ਸੇ ਕਮ ਕੋਈ ਵੀ ਧੀ ਭੈਣ ਲੰਘਦੀ ਆ। ਹੁਣ ਇੱਥੇ ਦੇਖੋ ਲੁੱਟਾਂ ਖੋਹਾਂ ਆਮ ਹੋਣ ਲੱਗ ਗਿਆ।
ਤੇ ਗਲੀ ਮਹੱਲੇ 'ਚ ਜੋ ਵੀ ਸੀਵਰੇਜ ਬੰਦ ਹੁੰਦੇ ਨੇ, ਪਹਿਲੇ ਫੋਨ ਤੇ ਆ ਜਾਂਦੇ ਨੇ। ਪਾਣੀ ਦੀ ਸਮੱਸਿਆ ਆਪਣੀ ਪਹਿਲਾਂ ਉਹ ਕਰਦੇ ਨੇ ਆ ਕੇ, ਇੱਕ ਫੋਨ ਕਰੀਏ ਭੱਜ ਕੇ ਆਉਂਦੇ ਨੇ, ਚਾਹੇ ਦਿਨੇ ਬੁਲਾਈਏ ਚਾਹੇ ਰਾਤ ਨੂੰ, ਪਹਿਲੇ ਫੋਨ ਤੇ ਆ ਜਾਂਦੇ ਨੇ।
ਇਹਦੇ ਨੇ ਜੀ 15 ਸਾਲ ਹੋ ਗਏ ਕੌਂਸਲਰ ਬਣੇ ਨੂੰ ਸਵਰਨ ਸਿੰਘ ਨੂੰ, ਤੇ ਸਾਡੇ ਪਿੰਡ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਠੀਕ ਆ, ਹੁਣ ਨਵੀਂ ਪਾਰਟੀ ਕੋਈ ਬਣੀ, ਨਵਾਂ ਕੌਂਸਲਰ ਹੋਵੇ ਜਿਹਦੇ ਨਾਲ ਸਾਡੇ ਪਿੰਡ ਦਾ ਸੁਧਾਰ ਹੋਵੇ। ਚਾਹੁੰਦੇ ਹਾਂ ਅਸੀਂ ਵੀ ਹਾਂਜੀ, ਵੀ ਢੋਲੇਵਾਲ ਦਾ ਸੁਧਾਰ ਹੋਵੇ ਸਾਡੇ ਦਾ, ਵੀ ਅਸੀਂ ਬਦਲਾਅ ਚਾਹੁੰਦੇ ਹਾਂ।
10 ਤੋਂ ਕਿੰਨੇ ਨੰਬਰ ਦਿੰਦੇ ਹੋ ਜੀ ਇਹਨਾਂ ਨੂੰ?
10 ਦੇ ਵਿੱਚੋਂ ਆਪਾਂ 8 ਦਿੰਦੇ ਹਾਂ ਜੀ ਨੰਬਰ।
ਜਿਹੜੇ ਕਾਰਪੋਰੇਸ਼ਨ ਦੇ ਟਾਈਮ ਬਹੁਤ ਘੱਟ ਹੈ।
ਅਸੀਂ ਤਾਂ ਕਹਿੰਦੇ ਆ ਜੀ ਜੀ ਕੋਈ ਵੀ ਬੰਦਾ ਜੀ ਵਧੀਆ ਹੋਣਾ ਚਾਹੀਦਾ ਜਿਹਨਾਂ ਇਲਾਕੇ ਦਾ ਸੁਧਾਰ ਹੋਣਾ। ਹੁਣ ਤੱਕ ਤਾਂ ਤੁਹਾਡੇ ਸਾਹਮਣੇ ਜਿਹੜਾ ਕੁਝ ਹੋ ਰਿਹਾ।
ਕੁਛ ਨਹੀਂ ਕੀਤਾ ਜੀ ਉਹਨਾਂ ਨੇ?
ਨਹੀਂ, ਕੁਝ ਨਹੀਂ ਹੋਇਆ ਜੀ।
ਤੇ ਹੁਣ ਬਦਲਾਅ ਕੀ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਜੀ ਕੋਈ ਨਵਾਂ ਆਵੇ, ਇਲਾਕੇ ਦਾ ਸੁਧਾਰ ਹੋਵੇ ਜੀ, ਆਪਾਂ ਤਾਂ ਇਹ ਚਾਹੁੰਦੇ ਹਾਂ।
ਮੌਜੂਦ ਹੈ ਵਾਰਡ ਨੰਬਰ 31 ਦੇ ਵਿੱਚ ਤੇ ਲੈ ਕੇ ਸਾਡੇ ਨਾਲ ਭਾਈ ਸਾਹਿਬ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਕੀ ਨਾਮ ਹੈ?
ਸੁਖਵਿੰਦਰ ਸਿੰਘ ਭਾਜੀ।
ਵੀਰੇ, ਕੀ ਕਹਿਣਾ ਚਾਹੋਗੇ, ਇਲੈਕਸ਼ਨ ਨੇੜੇ ਨੇ, ਉਮੀਦਵਾਰ ਬਹੁਤ ਨੇ।
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਭਾਈ, ਥਾਪਰ ਭਾਜੀ ਵਧੀਆ ਕੰਮ ਕਰਦੇ ਨੇ, ਇਹਨਾਂ ਨੂੰ ਹਰ ਇੱਕ ਬੰਦਾ ਵੋਟ ਪਾਵੇ, ਇਹ ਬਦਲਾਅ ਲਿਆਉਣਗੇ। ਆਪਣੇ ਮਹੱਲੇ 'ਚ ਆਉਂਦੇ ਨੇ, ਵਧੀਆ ਕੰਮ ਕਰਾਉਂਦੇ ਨੇ ਤੇ ਇਹਨਾਂ ਦੇ ਬਹੁਤ ਉਮੀਦਾਂ ਨੇ।
ਕਿਹੜੇ ਕਿਹੜੇ ਕੰਮ ਜਿਹੜੇ ਹੋ ਚੁੱਕੇ ਨੇ ਥਾਪਰ ਸਾਹਿਬ ਜਿਹੜੇ ਕਰ ਗਏ ਨੇ, ਕਿਹੜੇ ਪੈਂਡਿੰਗ ਜਿਹੜੇ ਆਸ ਹੈਗੀ ਤੁਹਾਨੂੰ ਹਲੇ ਵੀ?
ਭਾਈ ਆਪਣੇ ਇੱਥੇ ਗਲੀ ਮਹੱਲੇ 'ਚ ਜੋ ਵੀ ਸੀਵਰੇਜ ਬੰਦ ਹੁੰਦੇ ਨੇ, ਪਹਿਲੇ ਫੋਨ ਤੇ ਆ ਜਾਂਦੇ ਨੇ। ਪਾਣੀ ਦੀ ਸਮੱਸਿਆ ਆਪਣੀ ਪਹਿਲਾਂ ਉਹ ਕਰਦੇ ਨੇ ਆ ਕੇ, ਇੱਕ ਫੋਨ ਕਰੀਏ ਭੱਜ ਕੇ ਆਉਂਦੇ ਨੇ, ਚਾਹੇ ਦਿਨੇ ਬੁਲਾਈਏ ਚਾਹੇ ਰਾਤ ਨੂੰ, ਪਹਿਲੇ ਫੋਨ ਤੇ ਆ ਜਾਂਦੇ ਨੇ।
ਖਰੇ ਉਤਰਨਗੇ?
ਹਾਂਜੀ।
ਜਿਹੜੇ ਪਹਿਲੇ ਪੁਰਾਣੇ ਸੀ, ਜਿਹੜੇ ਲੰਬੇ ਸਮੇਂ ਤੋਂ ਜਿਹੜੇ ਕੌਂਸਲਰ ਸੀਗੇ, ਉਹਨਾਂ ਨੇ ਕੁਝ ਨਹੀਂ ਕੀਤਾ ਹਲੇ ਤੱਕ ਵਾਰਡ ਦੇ ਵਿੱਚ?
ਨਹੀਂ ਭਾਈ, ਕੁਛ ਨਹੀਂ ਕੀਤਾ ਹੈਗਾ, ਨਹੀਂ ਕੀਤਾ, ਆਉਂਦੇ ਵੀ ਨਹੀਂ ਹੈਗੇ ਬੁਲਾਏ ਤੇ ਉਹ ਜਲਦੀ। ਥਾਪੜ ਭਾਜੀ ਨੇ ਪਹਿਲੇ ਫੋਨ ਤੇ ਆ ਜਾਂਦੇ ਨੇ।
ਚਲੋ ਆਪਾਂ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ, ਹੋਰ ਵੀ ਸਾਡੇ ਨਾਲ ਭਰਾ ਮੌਜੂਦ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਦੇਖਦੇ ਹਾਂ ਉਹਨਾਂ ਦੇ ਰਾਏ ਵੀ ਕੀ ਹੋਣਗੇ। ਤੇ ਲੇਕਿਨ ਆ ਬਾਈ ਜੀ ਵੀ ਆਪਣੇ ਨਾਲ ਆ। ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਕੇਸ਼ ਹੈ ਜੀ।
ਬਾਈ, ਕੀ ਕਹਿਣਾ ਚਾਹੋਗੇ, ਜਿਹੜੇ ਆ ਇਲੈਕਸ਼ਨ ਨੇੜੇ ਆ ਗਏ ਨੇ, ਟਾਈਮ ਬਹੁਤ ਘੱਟ ਆ?
ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਹੁਣ ਸਰਕਾਰ ਚੇਂਜ ਹੋਣੀ ਚਾਹੀਦੀ, ਝਾੜੂ ਆਉਣਾ ਚਾਹੀਦਾ ਜੀ, ਉਹਦੇ ਨਾਲ ਸਾਨੂੰ ਬੈਨੀਫਿਟ ਹੈਗਾ ਜੀ।
ਲੱਗਦਾ ਵਾ ਕੰਮ ਹੋਣਗੇ ਜਿਹੜੇ ਕੰਮ ਰੁਕੇ ਹੋਏ ਸੀ ਵਾਰਡ ਦੇ ਵਿੱਚ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਰੁਕ ਰਿਹਾ ਜੀ, ਜਿਹੜੇ ਹੋਣਗੇ ਜੀ ਕੰਮ।
ਨਵਾਂ ਕੈਂਡੀਡੇਟ ਆਏਗਾ ਉਰੇ?
ਹਾਂਜੀ, ਬਿਲਕੁਲ ਆਉਣਾ ਚਾਹੀਦਾ।
10 ਤੋਂ ਕਿੰਨੇ ਨੰਬਰ ਦਿੰਦੇ ਹੋ ਜੀ ਇਹਨਾਂ ਨੂੰ?
10 ਦੇ ਵਿੱਚੋਂ ਆਪਾਂ 8 ਦਿੰਦੇ ਹਾਂ ਜੀ ਨੰਬਰ।
ਕਰ ਲੈਂਦੇ ਹਾਂ ਹੋਰ ਗੱਲਬਾਤ, ਨੌਜਵਾਨਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਲੇਕਿਨ ਸਾਡੇ ਨਾਲ ਅੰਕਲ ਜੀ ਵੀ ਜੁੜੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਰਾਏ ਇਹਨਾਂ ਦਾ। ਬਾਈ ਜੀ, ਕੀ ਕਹੋਗੇ? ਤੇ ਇਲੈਕਸ਼ਨ ਨੇੜੇ ਆ ਗਏ ਨੇ ਕਾਰਪੋਰੇਸ਼ਨ ਦੇ, ਟਾਈਮ ਬਹੁਤ ਘੱਟ ਹੈ।
ਅਸੀਂ ਤਾਂ ਕਹਿੰਦੇ ਹਾਂ ਜੀ, ਕੋਈ ਵੀ ਬੰਦਾ ਜੀ ਵਧੀਆ ਹੋਣਾ ਚਾਹੀਦਾ ਜਿਹਨਾਂ ਇਲਾਕੇ ਦਾ ਸੁਧਾਰ ਹੋਣਾ। ਹੁਣ ਤੱਕ ਤਾਂ ਤੁਹਾਡੇ ਸਾਹਮਣੇ ਜਿਹੜਾ ਕੁਛ ਹੋ ਰਿਹਾ।
ਤੇ ਦੇਖਿਆ ਜਾਂਦਾ ਲੰਬੇ ਸਮੇਂ ਤੋਂ ਚਹਿਲ ਜੀ ਵੀ ਸੀਗੇ ਤੇ ਲੇਕਿਨ ਬੜੇ ਉਹਨਾਂ ਨੇ ਕੰਮ ਕਰਾਏ ਦੇ ਨੇ ਜੋ ਉਹਨਾਂ ਦੇ ਦਾਅਵੇ ਨੇ, ਤੇ ਲੇਕਿਨ ਤੁਹਾਨੂੰ ਲੱਗਦਾ ਵਾ ਕੰਮ ਹੋਏ ਆ ਤੇ ਨਹੀਂ ਹੋਏ?
ਇਹ ਤਾਂ ਜੀ ਸਾਰਿਆਂ ਨੂੰ ਹੀ ਪਤਾ ਜੋ ਹੋਇਆ ਨਹੀਂ ਹੋਇਆ।
ਸਾਰਿਆਂ ਨੂੰ ਪਤਾ, ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਤਾਂ ਸਾਰਿਆਂ ਨੂੰ ਪਤਾ ਜੀ। ਨਹੀਂ, ਕੁਛ ਨਹੀਂ ਹੋਇਆ ਜੀ।
ਤੇ ਹੁਣ ਬਦਲਾਅ ਕੀ ਚਾਹੁੰਦੇ ਤੁਸੀਂ?
ਅਸੀਂ ਕਹਿੰਦੇ ਜੀ ਕੋਈ ਨਵਾਂ ਆਵੇ, ਇਲਾਕੇ ਦਾ ਸੁਧਾਰ ਹੋਵੇ ਜੀ, ਆਪਾਂ ਤਾਂ ਇਹ ਚਾਹੁੰਦੇ ਹਾਂ।
ਕਿੰਨੇ ਨੰਬਰ ਦਿੰਦੇ ਹੋ ਜੀ? 10 ਤੋਂ ਕਿੰਨੇ ਨੰਬਰ ਦਿੰਦੇ ਤੁਸੀਂ ਉਹਨਾਂ ਨੂੰ?
ਅਸੀਂ 10 ਹੀ ਦਿੰਦੇ ਹਾਂ ਜੀ, ਜਿਹੜਾ ਨਵਾਂ ਬੰਦਾ ਹੋਊਗਾ ਅਸੀਂ ਤਾਂ 10 ਨੰਬਰ ਦੇ ਰਹੇ ਹਾਂ ਉਹਨੂੰ।
ਠੀਕ
ਬਿਲਕੁਲ ਜੀ, ਇਲਾਕੇ ਦਾ ਸੁਧਾਰ ਹੋਣਾ ਚਾਹੀਦਾ ਜੀ।
ਠੀਕ ਠੀਕ। ਮਹਿਲਾਵਾਂ ਵੀ ਜੁੜ ਚੁੱਕੀਆਂ ਨੇ ਤੇ ਲੇਕਿਨ ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਇਸ ਇਲੈਕਸ਼ਨਾਂ ਦੇ ਵਿੱਚ ਕਿੰਨਾ ਕੁ ਬਦਲਾਅ ਚਾਹੀਦਾ ਵਾ ਤੇ ਲੇਕਿਨ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ?
ਹਾਂਜੀ, ਬਲਵੰਤ ਕੌਰ ਜੀ।
ਮਤਲਬ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਇਲੈਕਸ਼ਨ ਆ ਗਏ, ਟਾਈਮ ਬਹੁਤ ਘੱਟ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਇਹਦੇ ਨਾਲ ਜੀ 15 ਸਾਲ ਹੋ ਗਏ ਕੌਂਸਲਰ ਬਣੇ ਨੂੰ ਸਵਰਨ ਸਿੰਘ ਨੂੰ, ਤੇ ਸਾਡੇ ਪਿੰਡ ਦੇ ਵਿੱਚ ਕੋਈ ਸੁਧਾਰ ਨਹੀਂ ਆਇਆ। ਠੀਕ ਆ, ਹੁਣ ਨਵੀਂ ਪਾਰਟੀ ਕੋਈ ਬਣੇ, ਨਵਾਂ ਕੌਂਸਲਰ ਚੋਣ ਹੋਵੇ ਜਿਹਦੇ ਨਾਲ ਸਾਡੇ ਪਿੰਡ ਦਾ ਸੁਧਾਰ ਹੋਵੇ।
ਤੇ ਲਗਾਤਾਰ ਉਹ ਚੋਣ ਲੜਦੇ ਆ ਰਹੇ ਸੀਗੇ, ਲੇਕਿਨ ਹਾਲੇ ਤੱਕ ਵੀ ਸਾਰੇ ਦਾਅਵਾ ਕਰ ਰਹੇ ਨੇ ਕੋਈ ਕੰਮ ਨਹੀਂ ਕਰਾਇਆ ਉਹਨਾਂ ਨੇ, ਤੇ ਲੇਕਿਨ ਉਮੀਦ ਹੈ ਉਹਨਾਂ ਨੂੰ ਵੀ ਦੁਬਾਰਾ ਇਸ ਇਲਾਕੇ ਤੋਂ ਦੁਬਾਰਾ ਉਹ ਜਿੱਤ ਪਾ ਲੈਣ?
ਨਹੀਂ ਜੀ, ਕੋਈ ਉਮੀਦ ਨਹੀਂ ਹੈਗੀ।
ਕੀ ਕੀ ਚਾਹੁੰਦੇ ਹੋ, ਬਦਲਾਅ ਚਾਹੁੰਦੇ ਹੋ, ਕੀ ਚਾਹੁੰਦੇ ਹੋ?
ਬਦਲਾਅ ਚਾਹੁੰਦੇ ਹਾਂ ਅਸੀਂ ਵੀ।
ਬਦਲਾਅ ਚਾਹੁੰਦੇ ਹੋ।
ਹਾਂਜੀ, ਵੀ ਢੋਲੇਵਾਲ ਦਾ ਸੁਧਾਰ ਹੋਵੇ ਸਾਡੇ ਦਾ, ਵੀ ਅਸੀਂ ਬਦਲਾਅ ਚਾਹੁੰਦੇ ਹਾਂ।
ਤੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਲੋਕ ਇਸ ਹਲਕੇ ਤੋਂ ਬਹੁਤ ਜ਼ਿਆਦਾ ਨਾਰਾਜ਼ ਸੀ, ਤੇ ਜਦੋਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨਾਂ ਵੱਲੋਂ ਇਹੀ ਗੱਲ ਕਹੀ ਆ, ਬਦਲਾਅ ਬਹੁਤ ਜ਼ਰੂਰੀ ਹੈ। ਇਸ ਏਰੀਏ ਦੇ ਵਿੱਚ ਹਰ ਇੱਕ ਬੰਦਾ ਬਦਲਾਅ ਹੀ ਮੰਗਦਾ ਨਜ਼ਰ ਆਇਆ ਵਾ। ਤੇ ਲੇਕਿਨ ਸੋ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਗਗਨਦੀਪ ਸਿੰਘ ਦੇ ਨਾਲ ਕੈਮਰਾਮੈਨ ਰਾਜਕੁਮਾਰ, ਧੰਨਵਾਦ।